ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਤੁਹਾਨੂੰ ਅਸੀਂ ਚਾਰ ਹਰਟਾ ਸਾਹਿਬ ਇਤਿਹਾਸਕ ਖੂਹ ਬਾਰੇ ਜਾਣਕਾਰੀ ਦੇਣ ਜਾ ਰਹੇ ਹਾਂ। ਇਸ 400 ਸਾਲਾ ਪੁਰਾਣੇ ਇਤਿਹਾਸਕ ਸੁੰਦਰ ਖੂਹ ਦਾ ਨਿਰਮਾਣ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਆਪਣੇ ਸੁਪੁੱਤਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਗੁਰੂ ਕੀ ਵਡਾਲੀ ਵਿਖੇ ਮਾਤਾ ਗੰਗਾ ਜੀ ਦੀ ਕੁੱਖੋਂ 21 ਹਾੜ 1595 ਈਸਵੀ ਪ੍ਰਕਾਸ਼ ਲੈਣ ਦੀ ਖੁਸ਼ੀ ਵਿੱਚ ਕਰਵਾਇਆ ਸੀ। ਗੁਰੂ ਜੀ ਵੱਲੋਂ ਵਸਾਏ ਨਵੇਂ ਨਗਰ ਗੁਰੂ ਕੀ ਵਡਾਲੀ ਦੀ ਜੂਹ ਵਿੱਚ ਭਾਈ ਡੋਲ ਅਤੇ ਭਾਈ ਖਾਨ ਜੀ ਵੱਲੋਂ ਦਿੱਤੀ ਜ਼ਮੀਨ 'ਚ ਮੌਕੇ ਤੇ ਹੀ ਔੜ ਨੂੰ ਦੂਰ ਕਰਨ ਲਈ ਪਰਸ਼ੀਅਨ ਬਨਾਵਟ ਦੇ ਖੂਹਾਂ ਦਾ ਨਿਰਮਾਣ ਕਰਵਾਇਆ, ਜਿਨ੍ਹਾਂ ਦੇ ਸ਼ੁਭ ਨਾਮ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਦੋ ਹਰਟਾ, ਤਿੰਨ ਹਰਟਾ, ਚਾਰ ਹਰਟਾ, ਪੰਜ ਹਰਟਾ ਅਤੇ ਛੇ ਹਰਟਾ ਰੱਖੇ ਤੇ ਇਹਨਾਂ ਸਾਰੇ ਖੂਹਾਂ ਨੂੰ ਕਈ ਵਰ ਦਿੱਤੇ। ਨਗਰ ਲੇਖ ਸਭ ਆਨ ਵਸਾਏ, ਗੁਰੂ ਵਡਾਲੀ ਬਰੀਚ ਰਹਾਏ, ਗੁਰੂ ਅਰਜਨ ਜੀ ਤਹਾਂ ਵਸਾਏ, ਸੁੰਦਰ ਕੂਪ ਬਹੁ ਤਹਾਂ ਲਗਾਏ। ਕੂਪ ਦਾ ਭਾਵ ਹੁੰਦਾ ਹੈ ਕਿ ਖੂਹ, ਬਹੁ ਦਾ ਭਾਵ ਹੁੰਦਾ ਬਹੁਤ ਗਿਣਤੀ ਵਿੱਚ। ਸੋ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਗੁਰੂ ਕੀ ਵਡਾਲੀ ਨਗਰ 'ਚ ਖੁਦ ਵਸੇਰਾ ਕੀਤਾ। ਗੁਰੂ ਜੀ ਨੇ ਨਗਰ ਦੀ ਜੂਹ ਵਿੱਚ ਬਹੁਤ ਗਿਣਤੀ ਵਿੱਚ ਖੂਹ ਲਗਵਾਉਣੇ ਕੀਤੇ। ਇਸ ਚਾਰ ਹਰਟਾ ਖੂਹ ਵਿੱਚ ਗੁਰੂ ਜੀ ਨੇ ਹੋਰ ਖੂਹਾਂ ਵਾਂਗ ਨਾਨਕਸ਼ਾਹੀ ਨਿੱਕੀਆਂ ਇੱਟਾਂ ਦੀ ਮੀਨਾਕਾਰੀ ਨਾਲ ਚਣਵਾਈ ਕਰਵਾਉਣ ਤੋਂ ਇਲਾਵਾ ਮਿੱਟੀ ਦੀਆਂ ਬਣੀਆਂ ਟਿੰਡਾਂ ਨੂੰ ਆਪਣੇ ਹੀ ਲਗਵਾਏ ਭੱਠਿਆਂ ਤੇ ਪਕਵਾ ਕੇ ਚਾਰ ਮਾਲਾਂ ਚਲਾਉਣੀਆਂ ਕੀਤੀਆਂ, ਜੋ ਲੱਕੜ ਦੇ ਬਣੇ ਬੈੜ ਉੱਤੇ ਮੁੰਜ ਦੀਆਂ ਬਣੀਆਂ ਰੱਸੀਆਂ ਨਾਲ ਬੰਨ੍ਹੀਆਂ ਹੁੰਦੀਆਂ ਸਨ। ਚਾਰ ਮਾਲਾਂ ਚਲਾਉਣ ਕਰਕੇ ਹੀ ਇਸ ਦਾ ਨਾਮ ਚਾਰ ਹਰਟਾ ਰੱਖਿਆ ਗਿਆ। ਇਸ ਖੂਹ ਨੂੰ ਚਾਲੂ ਕਰਨ ਵੇਲੇ ਗੁਰੂ ਜੀ ਨੇ ਕਈ ਵਰ ਦਿੱਤੇ। ਜੋ ਪ੍ਰਾਣੀ ਇਸ ਖੂਹ ਦਾ ਪਵਿੱਤਰ ਜਲ ਛਕੇਗਾ ਤੇ ਇਸ਼ਨਾਨ ਪਾਠ ਕਰਕੇ ਨਾਮ ਸਿਮਰਨ ਕਰੇਗਾ, ਉਸ ਦੇ ਸਰੀਰਕ ਰੋਗ ਦੂਰ ਹੋਣਗੇ ਤੇ ਉਸ ਦੀਆਂ ਮਨ ਦੀਆਂ ਮੁਰਾਦਾਂ ਪੂਰੀਆਂ ਹੋਣਗੀਆਂ ਤੇ ਜਗਿਆਸੂਆਂ ਦਾ ਸਹਿਜੇ ਹੀ ਚਾਰ ਪਦਾਰਥਾਂ ਧਰਮ, ਅਰਥ, ਕਾਮ, ਮੋਕਸ਼ ਦੀ ਪ੍ਰਾਪਤੀ ਦਾ ਰਾਹ ਖੁੱਲ੍ਹੇਗਾ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਚਾਰ ਹਰਟਾ ਖੂਹ ਚਾਲੂ ਕਰਵਾ ਕੇ ਇਸੇ ਖੂਹ ਤੇ ਆਸਣ ਲਾ ਕੇ ਛੇ ਹਰਟਾ ਸਾਹਿਬ ਖੂਹ ਦਾ ਨਿਰਮਾਣ ਕਰਵਾਇਆ।
ਗੁਰੂ ਜੀ ਨੇ ਗੁਰੂ ਕੀ ਵਡਾਲੀ ਦੀ ਜੂਹ ਵਿੱਚ ਲਗਵਾਏ ਪੰਜ ਇਤਿਹਾਸਕ ਖੂਹਾਂ ਦੇ ਨਿਰਮਾਣ ਕਰਨ ਸਮੇਂ ਹੀ ਖੂਹਾਂ ਦੀ ਸੇਵਾ ਦਾ ਮੁੱਖ ਨਿਰਮਾਣ ਬਾਬਾ ਬੁੱਢਾ ਜੀ ਸਾਹਿਬ ਨੂੰ ਦੀ ਅੰਸ਼ ਵਿੱਚੋਂ ਭਾਈ ਸਹਾਰੀ ਰੰਧਾਵਾ ਨੂੰ ਘਣੀਏ ਕੇ ਬਾਂਗਰ ਗੁਰਦਾਸਪੁਰ ਤੋਂ ਖੁਦ ਲਿਆ ਕੇ ਥਾਪਿਆ ਸੀ। ਪੰਜੇ ਖੂਹ ਚੱਲਣ ਨਾਲ ਇਲਾਕੇ 'ਚ ਖੇਤੀਬਾੜੀ ਦੀਆਂ
ਲਗਭਗ 3.5 ਸਾਲ ਬਾਅਦ ਗੁਰੂ ਜੀ ਨੇ ਪਰਿਵਾਰ ਸਮੇਤ ਬਾਲਕ ਹਰਗੋਬਿੰਦ ਜੀ ਨੂੰ ਨਾਲ ਲੈ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਜਾਣ ਤੋਂ ਪਹਿਲਾਂ ਇਹਨਾਂ ਖੂਹਾਂ ਅਤੇ ਜ਼ਮੀਨਾਂ ਦਾ ਮਾਲਕ ਭਾਈ ਰੰਧਾਵਾ ਨੂੰ ਬਣਾਇਆ ਅਤੇ ਬਾਬਾ ਸਹਾਰੀ ਗੁਰੂ ਕੀ ਹਾਲੀ ਦਾ ਵਰਦਾਨ ਦੇ ਕੇ ਨਿਵਾਜਿਆ। ਮਹਾਨ ਸਿੱਖ ਵਿਦਵਾਨ ਭਾਈ ਕਾਹਨ ਸਿੰਘ ਨਾਭਾ ਨੇ ਆਪਣੇ ਵਡਮੁੱਲੇ ਗ੍ਰੰਥ ਮਹਾਨ ਕੋਸ਼ ਵਿੱਚ ਹਵਾਲਾ ਦਿੰਦਿਆਂ ਲਿਖਿਆ ਹੈ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਅੰਮ੍ਰਿਤਸਰ ਤੋਂ ਕਈ ਵਾਰ ਗੁਰੂ ਕੀ ਵਡਾਲੀ ਵਿਖੇ ਮੰਜੀ ਸਾਹਿਬ, ਤਿੰਨ ਹਰਟਾ ਤੇ ਆਪਣੇ ਸਿੱਖ ਭਾਈ ਸਹਾਰੀ ਦੀ ਖੇਤੀ ਵੇਖਣ ਆਇਆ ਕਰਦੇ ਸਨ, ਜੋ ਕਿ ਇਹ ਖੇਤੀ ਗੁਰੂ ਕੇ ਲੰਗਰਾਂ ਲਈ ਕਰਿਆ ਕਰਦੇ ਸਨ। ਗੁਰੂ ਕੀ ਵਡਾਲੀ ਵਿਖੇ ਜਿੱਥੇ ਬਾਬਾ ਸਹਾਰੀ ਰੰਧਾਵਾ ਦਾ ਪੰਚਮ ਪਾਤਸ਼ਾਹ ਜੀ ਨੇ ਪਰਿਵਾਰ ਸਮੇਤ ਪੱਕਾ ਵਸੇਬਾ ਕਰਵਾਇਆ, ਉਸ ਨੂੰ ਕਾਗਜ਼ਾਂ ਵਿੱਚ ਪਹਿਲਾਂ ਗੁਰੂ ਕੀ ਪੱਤੀ ਤੇ ਬਾਅਦ ਵਿੱਚ ਰੰਧਾਵਾ ਪੱਤੀ ਤੋਂ ਇਲਾਵਾ ਤਿੰਨ ਹਰਟਾ ਤੇ ਚਾਰ ਹਰਟਾ ਖੂਹਾਂ ਦੇ ਨੇੜੇ ਆਪਣੀਆਂ ਜ਼ਮੀਨਾਂ ਵਿੱਚ ਜਾ ਵਸੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਵੋ ਭਾਈ, ਮਿਲ ਪੀਵੋ ਭਾਈ।